ਬੀਤੇ ਦਿਨ ਜ਼ਿਲ੍ਹੇ ਪਠਾਨਕੋਟ ਦੇ ਪਿੰਡ ਕੋਠੇ ਮਨਵਾਲ ਵਿੱਚ ਕੁਝ ਲੋਕਾਂ ਵੱਲੋਂ ਇੱਕ ਨੌਜਵਾਨ ਨੂੰ ਮੂਹ ਦੇ ਕੱਟ ਉਤਾਰ ਦਿੱਤਾ ਗਿਆ ਸੀ ਪਰਿਵਾਰ ਵਾਲਿਆਂ ਦੀ ਮੰਨਿਆਤਾ ਰੂਪੀਆਂ ਨੇ ਨੌਜਵਾਨ ਨੂੰ ਘਰੋਂ ਬੁਲਾ ਕੇ ਘਟਨਾ ਨੂੰ ਅੰਜਾਮ ਦਿੱਤਾ ਦੱਸਦੇ ਚੱਲੀ ਕਿ ਇਸ ਕਤਲकांड ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਚੁੱਕੇ ਜਾ ਰਹੇ ਸਨ ਅਤੇ ਇਸ ਦੇ ਚਲਦਿਆਂ ਕੱਲ ਸਵੇਰੇ ਪਰਿਵਾਰ ਵੱਲੋਂ ਸਿਵਲ ਹਸਪਤਾਲ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਜਿੱਥੇ ਪੁਲਿਸ ਅਧਿਕਾਰੀਆਂ ਵੱਲੋਂ ਪਰਿਵਾਰ ਵਾਲੇ ਨੂੰ ਪ੍ਰੋਮਿਸ ਦਿੱਤਾ ਗਿਆ ਕਿ ਜਲਦੀ આરોપીਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਜਿਸ ਦੇ ਬਾਅਦ ਪਰਿਵਾਰ ਵੱਲੋਂ ਧਰਨਾ ਵੀ ਝੁਕ ਲਿਆ ਗਿਆ ਸੀ ਇਸ ਦੇ ਚਲਦਿਆਂ ਐਸਐਸਪੀ ਪਠਾਨਕੋੜ ਵੱਲੋਂ ਇੱਕ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਉਹਨਾਂ ਦੱਸਿਆ ਕਿ ਪੁਲਿਸ ਨੇ ਰਕਾਰ ਸਮੇਂ ਵਿੱਚ ਇਸ ਕਤਲकांड ਦੀ ਗੁੱਥੀ ਨੂੰ ਸੁਲਝਾ ਲਿਆ ਗਿਆ ਅਤੇ 24 ਘੰਟੇ ਤੋਂ ਵੀ ਘੱਟ ਕਿ ਮ੍ਰਿਤਕ ਅਤੇ આરોપી ਪਹਿਲਾਂ ਇੱਕ ਹੀ ਗਰੁੱਪ ਵਿੱਚ ਕੰਮ ਕਰਦੇ ਸਨ ਪਰ ਕੁਝ ਕਾਰਨਾਂ ਦੀ ਵਜ੍ਹਾ ਨਾਲ ਦੋਹਾਂ ਨੇ ਆਪਣਾ ਕੰਮ ਵੱਖਰਾ-ਵੱਖਰਾ ਕਰ ਲਿਆ ਜਿਸ ਵਜ੍ਹਾ ਨਾਲ ਦੋਹਾਂ 'ਤੇ ਤਣਾਅ ਰਹਿਦਾ ਸੀ ਅਤੇ ਇਸ ਤਣਾਅ ਦੀ ਵਜ੍ਹਾ ਨਾਲ ਪਰਸੋਂ આરોપીਆਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਿਸ ਵਿੱਚ આરોપીਆਂ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਉਨ੍ਹਾਂ ਕਿਹਾ ਕਿ ਇਸ ਵਾਰਦਾਤ 'ਚ ਕੁੱਲ 8 આરોપી ਸ਼ਾਮਲ ਹਨ ਜਿਨ੍ਹਾਂ ਵਿੱਚੋਂ 7 ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਨ੍ਹਾਂ ਕੋਲ ਹਥਿਆਰ ਵੀ ਬਰਾਮਦ ਹੋਇਆ ਅਤੇ ਇੱਕ આરોપી ਅਜੇ ਵੀ ਫਰਾਰ ਹੈ ਜਿਸ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਮਨਵਾਲ ਅ ਕੱਲ ਸ਼ਾਮੀ ਮਨਵਾਲ ਕੋਠੇ ਪਿੰਡ ਦੇ ਵਿੱਚ ਇੱਕ ਸਨਸਨੀ ਖੇਜ਼ ਕਤਲ ਹੋਇਆ ਉੱਥੇ ਇੱਕ ਬੰਦਾ ਪੰਕਜ ਪੰਕੂ ਦਾ ਬੜਾ ਵਿਰਾਮੀਨਲ ਕਤਲ ਹੋਇਆ ਉਹਦੇ ਵਿੱਚ ਇਨੀਸ਼ੀਅਲੀ ਜਿਹੜੇ ਬੰਦੇ ਸ਼ਾਮਿਲ ਸੀਗੇ ਦੇ ਵੇਰ ਅਨ ਆਈਡੈਂਟੀਫਾਈਡ ਬਟ ਜਦੋਂ ਇਹ ਇਨਸੀਡੈਂਟ ਹੋਇਆ ਇਮੀਡੀਏਟਲੀ ਪੁਲਿਸ ਟੋਕ ਦਾ ਕੌਗਨਿਸੈਂਸ ਆਫ ਦਾ ਇਨਸੀਡੈਂਟ ਐਂਡ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਹੈਡਕੁਆਟਰ ਡਿਫਰੈਂਟ ਟੀਮਸ ਵੇਰ ਕਨਸਟੀਟਿਊਟਿਡ Uh, to nab the accused and uh, nal de nal the accused jehde involved sige ohna nu identify kita gaya and uh, fir number 44 ਅੰਡਰ ਸੈਕਸ਼ਨ 302 148 149 ਸ਼ਾਹਪੁਰ ਕੰਡੀ ਥਾਣੇ ਦੇ ਵਿੱਚ ਰਜਿਸਟਰ ਕੀਤਾ ਗਿਆ ਉਸ ਤੋਂ ਬਾਅਦ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ ਇਹਦੇ ਵਿੱਚ ਜਿਹੜਾ ਡੀਐਸਪੀ ਤਾਰਕਲਾ ਡੀਐਸਪੀ ਸਿਟੀ ਡੀਐਸਪੀ ਡੀ ਐਂਡ ਡੀਐਸਪੀ ਹੈੱਡਕੁਆਰਟਰ ਦੇ ਵਰ ਲੀਡਿੰਗ ਥੀਸ ਟੀਮਸ ਐਂਡ ਇਹ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ ਇਨਦੀ ਬਾਲ ਕਰਦੇ ਰਹੇ ਐਂਡ ਇਵੈਂਚੁਅਲੀ ਵਿਦਨ 6 ਆਵਰਸ ਅਠਾ ਚੋ ਜਿਹੜੇ ਸਤ ਮੁਲਜ਼ਮ ਹੈ ਉਹ ਵਕ ਵਕ ਥਾਮਾ ਤੋਂ ਫੜੇ ਗਏ ਤਾਂ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ ਇੱਕ ਵਿਨੋਦ ਕੁਮਾਰ ਸੋਨੂ ਦਾਣਾ ਹੈ ਐਂਡ ਜਦੋਂ ਇਹਨੂੰ ਅਪ੍ਰੀਹੈਂਡ ਕਰ ਰਹੇ ਸੀਗੇ ਪੁਲਿਸ ਪਾਰਟੀ ਤਾਂ ਹੀ ਟ੍ਰਾਈ ਟੂ ਐਸਕੇਪ ਐਂਡ ਡੂਰਿੰਗ ਥੈਟ ਟਾਈਮ ਹੀ ਇਨਜਰੀਜ਼ ਵੇਰ ਇਨਫਲਿਕਟਿਡ इनू चोट लगी एंड एज ऑफ नाउ ही इज़ एडमिटेड इन टू द हॉस्पिटल इस तो अलावा एक राहुल उर्फ काका है अनिल कुमार उर्फ निज्जा है रोहित हैगा पवन कुमार है रंजीत सिंह है मनजीत सिंह है संजू उर्फ बुंडा करके हैगा बंदा तो ये बेसिकली अठ बंदे हैं अठा चो सात ऐसे ऑलरेडी गिरफ्तार कर चुके हैं ਇਹ ਜਿਹੜੇ ਬੰਦੇ ਹੈ ਇਹਦੇ ਵਿੱਚ ਜਿਹੜੇ ਮੁਲਜ਼ਮ ਹੈਗੇ ਨੇ ਉਹਨਾਂ ਚੋਂ ਜਿਹੜਾ ਵਿਨੋਦ ਕੁਮਾਰ ਉਰਫ सोनू ਦਾਣਾ ਹੈ ਇਹਦੇ ਬਰਖਲਾ ਪਹਿਲਾ ਦੇ ਦੋ ਪਰਚੇ ਦਰਜ ਨੇ 2019 ਦਾ ਇੱਕ 2020 ਦਾ ਇੱਕ 23 24 ਦਾ ਇੱਕ ਪਰਚਾ ਇੱਕ ਐਕਸਾਈਜ਼ ਐਕਟ ਦਾ ਹੈ ਇਸ ਤੋਂ ਇਲਾਵਾ ਰਾਹੁਲ ਉਰਫ ਕਾਕਾ ਉਹਦੇ ਬਰਖਲਾ ਵੀ ਇੱਕ 307 ਦਾ ਪੁਰਾਣਾ ਦਰਜਾ ਹੈ ਔਰ ਇੱਕ ਮਨਜੀਤ ਸਿੰਘ ਹੈ ਇਹਦੇ ਬਰਖਲਾ ਵੀ ਪਰਚਾ ਦਰਜ ਹੈ ਇਹਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਪੰਕਜ ਪੰਕੂ ਹੈ ਜਿਹੜਾ ਜਿਹੜਾ ਕਤਲ ਹੋਇਆ ਕੱਲ ਤਾਂ ਇਹ ਸਾਰੇ ਪਹਿਲੇ ਮਤਲਬ ਨਾਲ ਸੀਗੇ ਐਂਡ ਪੁਰਾਣੇ ਕੁਝ ਕੇਸਾਂ ਦੇ ਵਿੱਚ ਇਹ ਸਹਦੋਸ਼ੀ ਵੀ ਸੀਗੇ ਤਾਂ ਫਿਰ ਇਹਨਾਂ ਦੇ ਵਿੱਚ ਕੋਈ ਕਿਸੇ ਚੀਜ਼ ਨੂੰ ਲੈ ਕੇ ਛੋਟੇ-ਮੋਟੇ ਝਗੜੇ ਸਟਾਰਟ ਹੋਏ ਐਂਡ ਇਵੈਂਚੁਅਲੀ ਇਹ ਫਿਰ ਕੱਲੇ ਕਨਫਰੋન્ટેਸ਼ਨ ਹੋਈ ਜਿੱਥੇ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਲਿਆ ਐਂਡ ਉਸੇ ਹਮਲੇ ਦੇ ਦੌਰਾਨ ਫਿਰ ਯੂ نو ਬੜੀ ਬਹਿਰਾਮੀਨਾਂ ਦਾ ਕਤਲ ਹੋਇਆ ਯੂ نو ਬੜੀ ਸਾਰੀ ਗੰਭੀਰ ਸੱਟਾਂ ਲੱਗੀਆਂ ਸੀਗੀਆਂ ਜਦੋਂ ਉਸੇ ਵੱਲ ਹਸਪਤਲ ਇਹਨੂੰ ਪਹੁੰਚਾਇਆ ਗਿਆ ਉੱਥੇ ਹੀ ਹਸ ਕਮ ਟੂ ਦਾ ਇੰਜਰੀਜ਼ ਕਿਹੜੇ ਸਰਹੱਤ ਹਥਿਆਰਾਂ ਦਾ ਇਸਤੇਮਾਲ ਕੀਤਾ ਗਿਆ ਉਹ ਕਿਹੜੀ ਰਿਕਵਰੀ ਹੋਈ ਤਾਂ ਇਹਦੇ ਵਿੱਚ ਕੁਝ ਕੁਝ ਰਿਕਵਰੀ ਜਿਹੜੇ ਹਥਿਆਰ ਇਹਦੇ ਵਿੱਚ ਵਰਤੇ ਗਏ ਸੀਗੇ ਇਟ ਹੈਸ ਬੀਨ ਅਫੈਕਟਡ ਐਂਡ ਨਾਓ ਅਕਿਊਜ਼ਡ ਜਿਹੜੇ ਹੈਗੇ ਪੁਲਿਸ ਕਸਟਰੀ ਦੇ ਵਿੱਚ ਹੈ